ਤੁਸੀਂ ਦੇਖ ਰਹੇ ਹੋ dainiksavera ਟੀਵੀ। ਅੱਜ ਬਟਾਲੇ ਦੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਜਿਹੜੀਆਂ ਝਾਕੀਆਂ ਕੱਢੀਆਂ ਗਈਆਂ ਲੰਕਾ ਦਹਨ ਦੇ ਮੌਕੇ ਦੇ ਉੱਤੇ, ਬਹੁਤ ਖੂਬਸੂਰਤ ਝਾਕੀਆਂ ਜਿਹੜੀਆਂ ਉਹ ਬਾਜ਼ਾਰ ਦੇ ਵਿੱਚ ਕੱਢੀਆਂ ਗਈਆਂ। ਉਸ ਤੋਂ ਬਾਅਦ ਰਾਮ ਤਲਾਈ ਮੰਦਿਰ ਦੇ ਵਿੱਚ ਜਿਹੜਾ ਲੰਕਾ ਦਹਨ ਦਾ ਪ੍ਰੋਗਰਾਮ ਕੀਤਾ ਗਿਆ। ਸੋ ਸਾਡੇ ਨਾਲ ਨੇ ਨਰੇਸ਼ ਮਹਾਜਨ, ਅਕਾਲੀ ਦਲ ਦੇ ਸੀਨੀਅਰ ਲੀਡਰ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਅੱਜ ਇਹ ਜਿਹੜਾ ਪ੍ਰੋਗਰਾਮ ਦਾ, ਇਹਦੇ ਬਾਰੇ ਦਰਸ਼ਕਾਂ ਨੂੰ ਜ਼ਰੂਰ ਦੱਸਾਂਗੇ।
ਇਹ ਜਿਹੜਾ ਸਾਡੇ ਨਵਰਾਤਰਿਆਂ ਦੇ ਅੰਦਰ ਮਹਾਮਾਈ ਦੇ ਜਿਹੜੀ ਅਸੀਂ ਜੋਤ ਜਗਾਉਂਦੇ ਹਾਂ, ਨਵਰਾਤਰਿਆਂ ਦੇ ਉਪਲਕਸ਼ ਦੇ ਅੰਦਰ ਦੁਰਗਾ ਸਪਤਸ਼ਤੀ ਦਾ ਪਾਠ ਹੈ, ਸਾਰੇ ਘਰ ਘਰ 'ਚ ਚੱਲਦਾ ਹੈ। ਉਹ ਇੱਕ ਸ਼ਕਤੀ ਤੇ ਭਗਤੀ ਦਾ ਸੰਗਮ ਹੈ ਔਰ ਸ਼ਕਤੀ ਦਾ ਭਗਤੀ ਦੇ ਸੰਗਮ ਦੇ ਨਾਲ ਹੀ ਹਮੇਸ਼ਾ ਸਮਾਜ ਜਿਹੜਾ ਅੱਗੇ ਵੱਧਦਾ ਆਇਆ। ਔਰ ਇਹ ਜਿਹੜੀਆਂ ਰਾਮ ਲੀਲਾਵਾਂ ਦੇਸ਼ ਭਰ 'ਚ ਚੱਲ ਰਹੀ ਹੈ, ਉਹਦੇ ਅੰਦਰ ਇੱਕ ਪ੍ਰਸੰਗ ਹੈ ਕਿ ਸ਼੍ਰੀ ਹਨੂਮਾਨ ਜੀ ਸਮੁੰਦਰ ਪਾਰ ਕਰਕੇ ਜਾ ਕੇ ਲੰਕਾ ਦੇ ਅੰਦਰ ਪ੍ਰਵੇਸ਼ ਕਰਦੇ ਨੇ, ਸੂਖਸ਼ਮ ਰੂਪ 'ਚ ਪ੍ਰਵੇਸ਼ ਕਰਕੇ, ਔਰ ਮਾਤਾ ਸੀਤਾ ਜੀ ਜਿਹਦਾ ਅਪਹਰਨ ਰਾਵਣ ਨੇ ਕੀਤਾ, ਉਹ ਉਹਦੇ ਅਸ਼ੋਕ ਵਾਟਿਕਾ 'ਚ ਪਹੁੰਚਦੇ ਨੇ ਔਰ ਅਸ਼ੋਕ ਵਾਟਿਕਾ ਨੂੰ ਜਦੋਂ ਉਜਾੜ ਦਿੰਦੇ ਨੇ ਔਰ ਉੱਥੇ ਮਾਤਾ ਸੀਤਾ ਨੂੰ ਪ੍ਰਭੂ ਰਾਮ ਦਾ ਮੈਸੇਜ ਦਿੰਦੇ ਤੇ ਮਾਤਾ ਸੀਤਾ ਕੋਲੋਂ ਪ੍ਰਭੂ ਰਾਮ ਵਾਸਤੇ ਮੈਸੇਜ ਲੈਂਦੇ ਨੇ। ਔਰ ਉਦੋਂ ਇਹਨਾਂ ਨੂੰ ਕੁੰਭਕਰਨ ਆ ਕੇ ਗ੍ਰਿਫਤਾਰ ਕਰਕੇ ਆਪਣੇ ਵੱਲੋਂ ਰਾਵਣ ਦੇ ਦਰਬਾਰ 'ਚ ਪੇਸ਼ ਕੀਤਾ ਜਾਂਦਾ ਹੈ। ਉੱਥੇ ਉਪਹਾਸ ਬਾਨਰ ਕਹਿ ਕੇ ਇਹਦਾ ਉਡਾਇਆ ਜਾਂਦਾ ਹੈ, ਪਰ ਜਦੋਂ ਉਹਦੀ ਸ਼ਕਤੀ ਨੂੰ ਨਹੀਂ ਪਛਾਣਿਆ, ਉਹਦੀ ਪੂਛ ਨੂੰ ਅੱਗ ਲਾ ਦਿੰਦੇ ਆ ਤੇ ਉਹ ਉਸ ਵੇਲੇ ਆਪਣੇ ਉਸ ਲੰਕਾ ਨੂੰ ਪੂਰੀ ਨੂੰ ਜਲਾ ਕੇ, ਜਿਹੜੀ ਸੋਨੇ ਦੀ ਲੰਕਾ ਸੀ, ਉਹ ਜਲਾ ਕੇ ਰਾਖ ਕਰ ਦਿੰਦਾ ਹੈ ਔਰ ਵਾਪਸ ਆ ਕੇ ਸਮੁੰਦਰ ਪਾਰ ਕਰਕੇ ਪ੍ਰਭੂ ਰਾਮ ਨੂੰ ਆਪਣਾ ਇਤਿਹਾਸ ਦੱਸਦੇ ਆ ਕਿ ਮਾਤਾ ਸੀਤਾ ਦੀ ਉੱਥੇ ਇਹ ਵਿਅਥਾ ਹੈ। ਔਰ ਉਸ ਤੋਂ ਬਾਅਦ ਪੁਲ ਬੰਨ੍ਹਣਾ, ਉਹ ਵੀ ਬਾਨਰ ਸੈਨਾ ਦਾ ਰੂਪ ਦੇ ਵਿੱਚ ਕੰਮ ਸੀ ਔਰ ਪੁਲ ਬੰਨ੍ਹ ਕੇ ਸੇਤੂ ਅੱਜ ਵੀ ਮੌਜੂਦ ਆ ਜਿਹੜਾ, ਔਰ ਸੇਤੂ ਦੇ ਰਾਹੀਂ ਉੱਥੇ ਲੰਕਾ 'ਚ ਜਾ ਕੇ ਯੁੱਧ ਹੋਣਾ, ਯੁੱਧ ਤੋਂ ਬਾਅਦ ਮਾਤਾ ਸੀਤਾ ਦੀ ਵਾਪਸੀ ਹੋਣੀ ਔਰ ਰਾਖਸ਼ ਜਾਤੀ ਦਾ ਅੰਤ ਹੋਣਾ, ਇਹ ਸਾਰਾ ਉਹਦਾ ਦ੍ਰਿਸ਼।
ਮਾਸਟਰ ਸਾਹਿਬ, ਜਿਹੜਾ ਇਦਾਂ ਦ੍ਰਿਸ਼ ਪੂਰਾ ਬਣਾ ਕੇ ਲੰਕਾ ਤਿਆਰ ਕਰਕੇ ਤੇ ਦਿਖਾਇਆ ਜਾਂਦਾ, ਇਹ ਕਿੰਨੇ ਸਾਲਾਂ ਤੋਂ ਸ਼ੁਰੂ?
ਇਹ ਅੱਠ ਸਾਲਾਂ ਤੋਂ ਪਿੱਛੇ ਚੱਲੀ ਆ ਰਹੀ ਹੈ, ਸਿਰਫ ਕਰੋਨਾ ਕਾਲ 'ਚ ਇੱਕ ਸਾਲ ਬੰਦ ਰਹੀ ਹੈ ਔਰ ਲਗਾਤਾਰ ਹੀ ਅੱਠ ਸਾਲ ਤੋਂ ਇਹਦਾ ਉਪਰਾਲਾ ਕਰਦੇ ਆ ਰਹੇ ਆ। ਔਰ ਪ੍ਰਭੂ ਦੀ ਕਿਰਪਾ ਨਾਲ ਪਹਿਲਾਂ ਕੋਈ ਲੋਕਾਂ ਦਾ ਆਉਣਾ ਹੁੰਦਾ ਸੀ, ਅੱਜ ਸਾਰਾ ਸ਼ਹਿਰ ਤੁਹਾਡੇ ਸਾਹਮਣੇ ਉਮੜ ਕੇ ਇੱਥੇ ਪਹੁੰਚ ਰਿਹਾ। ਔਰ ਜਿਹੜੀ ਇਹ ਰਾਮਲੀਲਾਵਾਂ ਦੇ ਰਾਵਣ ਆਪਣੇ ਕਲਾਕਾਰ ਨੇ, ਉਹ ਵੀ ਇੱਥੇ ਪਹੁੰਚ ਰਹੇ ਨੇ। ਹਨੂਮਾਨ ਜੀ ਵੀ ਉੱਥੇ ਜਿਹੜੀ ਰਾਮਲੀਲਾਵਾਂ ਤੇ ਪਹੁੰਚ ਰਹੇ ਨੇ ਔਰ ਇੱਥੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਏਗਾ ਔਰ ਲੰਕਾ ਦਾ ਦਹਨ ਕੀਤਾ ਜਾਏ।
ਸੋ ਦੇਖ ਸਕਦੇ ਹੋ ਕਿ ਬਹੁਤ ਖੂਬਸੂਰਤ ਜਿਹੜੇ ਪਲ ਆ, ਜਿੱਥੇ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਜਿਹੜੀ ਪਬਲਿਕ ਆ ਬਟਾਲੇ ਦੀ ਆ ਕੇ ਤੇ ਉਹ ਅਹ, ਲੰਕਾ ਦਹਨ ਦਾ ਜਿਹੜਾ ਪ੍ਰੋਗਰਾਮ ਆ ਉਹ ਦੇਖ ਰਹੀ ਆ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ। ਸ਼੍ਰੀ ਰਾਮ ਤਲਾਈ ਮੰਦਰ ਟਰਸਟ ਦੇ ਜਨਰਲ ਸੈਕਟਰੀ ਸਾਡੇ ਨਾਲ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਇਹ ਕਿਸ ਤਰੀਕੇ ਦੇ ਨਾਲ ਦਿਮਾਗ 'ਚ ਆਇਆ ਕਿ ਆਪਾਂ ਜਿਸ ਤਰ੍ਹਾਂ ਪੂਰੇ ਭਾਰਤ ਦੀ ਗੱਲ ਕਰੀਏ ਤੇ ਇਹੋ ਜਿਹਾ ਦ੍ਰਿਸ਼ ਨਹੀਂ ਵੇਖਣ ਨੂੰ ਮਿਲਦਾ, ਲੇਕਿਨ ਇੱਥੇ ਇਹ ਜਿਹੜਾ ਤੁਸੀਂ ਸ਼ੁਰੂ ਕੀਤਾ ਅ, ਲੰਕਾ ਦਹਨ ਦਾ, ਕਿਸ ਤਰ੍ਹਾਂ ਦਿਮਾਗ ਦੇ ਵਿੱਚ ਆਇਆ ਤੇ ਕਦੋਂ, ਕਿੰਨੇ ਚਿਰ ਤੋਂ ਕਰ ਰਹੇ ਹੋ?
ਇਸ ਤਰ੍ਹਾਂ ਹੈ ਕਿ ਅੱਜ ਤੋਂ ਅੱਠ ਸਾਲ ਪਹਿਲੇ ਅਸੀਂ ਇਸ ਕਾਰਜਕ੍ਰਮ ਨੂੰ ਲੰਕਾ ਦਹਿਨ ਦਾ ਸ਼ੁਰੂ ਕੀਤਾ ਸੀ। ਉਹਦੇ ਮਗਰ ਬਟਾਲੇ ਦਾ ਇਤਿਹਾਸ ਹੈ। ਅੱਜ ਤੋਂ ਅੱਠ ਸਾਲ ਤੇ ਅੱਠ ਅਠੱਤੀ ਹੋਰ ਪਾ ਲਈਏ, ਛਿਆਲੀ ਸਾਲ ਪਹਿਲੇ ਇਹ ਪਰੰਪਰਾ ਬਟਾਲੇ 'ਚ ਹੁੰਦੀ ਹੁੰਦੀ ਸੀ ਲੰਕਾ ਦਹਿਨ, ਕਦੀ ਭੰਡਾਰੀ ਮਹੱਲੇ ਤੋਂ ਬਾਹਰ ਜਿਹੜਾ ਮ- ਅਹ ਸਰੋਵਰ ਹੈ ਉੱਥੇ ਜਾਂ ਭੂਤਨਾਥ ਮੰਦਰ ਵਾਲੀ ਸਰੋਵਰ। ਲੇਕਿਨ ਲਗਾਤਾਰ ਅਠੱਤੀ ਸਾਲ ਤੋਂ ਇਹ ਪਰੰਪਰਾ ਬੰਦ ਸੀ। ਜਦੋਂ ਸਾਡੇ ਅਹ, ਰਾਮਤਲਾਈ ਮੰਦਰ ਟਰਸਟ ਦੇ ਧਿਆਨ 'ਚ ਇਹ ਗੱਲ ਆਈ ਕਿ ਇਹ ਪਰੰਪਰਾ ਪਹਿਲਾਂ ਬਟਾਲਾ 'ਚ ਮਨਾਈ ਜਾਂਦੀ ਸੀ, ਕਿ ਉਹਨਾਂ ਨੂੰ ਦੁਬਾਰਾ ਸ਼ੁਰੂਆਤ ਕੀਤਾ ਜਾਏ। ਅਸੀਂ ਸਾਰੇ ਫਿਰ ਸਲਾਹਬਾਤ ਮੀਟਿੰਗ ਕਰਕੇ ਆਪਣਾ ਇੱਕ ਤੈਅ ਕੀਤਾ ਕਿ ਲੰਕਾ ਦਹਿਨ ਦਾ ਪ੍ਰੋਗਰਾਮ ਬਟਾਲਾ ਦੇ ਵਿੱਚ ਦੁਬਾਰਾ ਤੋਂ ਸ਼ੁਰੂ ਕੀਤਾ ਜਾਏਗਾ। ਅੱਠ ਸਾਲ ਤੋਂ ਲਗਾਤਾਰ ਇਹ ਲੰਕਾ ਦਹਿਨ ਦਾ ਹੀ ਕਾਰਜਕ੍ਰਮ ਕਰ ਰਹੇ ਹਾਂ ਔਰ ਪੰਜਾਬ 'ਚ ਛੱਡ ਕੇ ਸਾਰੇ ਭਾਰਤ 'ਚ ਵੀ ਮੇਰਾ ਨਹੀਂ ਖਿਆਲ ਕੋਈ ਕਿਤੇ ਹੋਰ ਵੀ ਇਹ ਪਰੰਪਰਾ ਹੁੰਦੀ ਹੋਵੇ, ਲੇਕਿਨ ਪਹਿਲਾਂ ਹੋ ਹੁੰਦੀ ਹੋਵੇ ਅਸੀਂ ਕਹਿ ਨਹੀਂ ਸਕਦੇ। ਇਹ ਮੇਰਾ ਖਿਆਲ ਹੈ ਸਾਰੇ ਦੇਸ਼ 'ਚ ਇੱਕ ਰਾਮਤਲਾਈ ਮੰਦਰ ਟਰਸਟ ਹੀ ਹੈ ਜਿਹੜਾ ਇਸ ਪਰੰਪਰਾ ਨੂੰ ਕਰ ਰਿਹਾ ਔਰ ਅੱਠ ਸਾਲ ਦੇ ਵਿੱਚ ਲਗਾਤਾਰ ਕਰਦਿਆਂ ਇਹ ਮੇਲੇ ਦਾ ਰੂਪ ਧਾਰਨ ਕਰ ਗਿਆ। ਜਿਸ ਤਰ੍ਹਾਂ ਦੁਸਹਿਰੇ ਦਾ ਮੇਲਾ ਇੱਕ ਮਨਾਇਆ ਜਾਂਦਾ ਨਾ ਬਟਾਲੇ ਦੇ ਵਿੱਚ, ਇਸ ਤਰ੍ਹਾਂ ਹੀ ਲੰਕਾ ਦਹਿਨ ਦਾ ਮੇਲਾ ਰਾਮਤਲਾਈ ਮੰਦਰ ਪਰਿਸਰ 'ਚ ਲਗਾਤਾਰ ਅੱਠ ਸਾਲ ਤੋਂ ਮਨਾਇਆ ਜਾ ਰਿਹਾ। ਇਹਦੇ 'ਚ ਸ਼ਹਿਰ ਵਾਸੀਆਂ ਦਾ ਬੜਾ ਸਹਿਯੋਗ ਰਹਿੰਦਾ ਹੈ। ਇਸ ਮੌਕੇ ਤੇ ਹੀ ਕੋਈ ਨਾ ਕੋਈ ਮੁੱਖ ਹਸਤੀ, ਕੋਈ ਗੈਸਟ, ਚੀਫ ਗੈਸਟ ਬੁਲਾਉਂਦੇ ਹਾਂ, ਮੁੱਖ ਵਕਤਾ ਬੁਲਾਉਂਦੇ ਹਾਂ, ਜਿਹੜਾ ਸਮਾਜ 'ਚ ਇੱਕ ਅੱਛਾ ਵਿਚਾਰ ਦੇ ਸਕੇ। ਅੱਜ ਦੇ ਸਾਡੇ ਮੁੱਖ ਵਕਤਾ ਅਮਰਿਤ ਸਾਗਰ ਜੀ ਸੀ। ਉਹਨੇ ਬੜਾ ਵਧੀਆ ਪਰਿਵਾਰਿਕ, ਸਮਾਜਿਕ ਔਰ ਧਰਮ ਦੇ ਬਾਰੇ ਅੱਛਾ ਗੱਲ ਕੀਤੀ ਹੈ ਔਰ ਇਸ ਮੌਕੇ ਤੇ ਜਿਹੜਾ ਕਿ ਬੁਰਾਈ ਤੇ ਅੱਛਾਈ ਤੇ ਵਿਜੇ ਦਾ ਤਿਉਹਾਰ ਹੈ ਔਰ ਲੋਕਾਂ ਨੂੰ ਇੱਕ ਮੈਸੇਜ ਆਉਂਦਾ ਹੈ ਕਿ ਰਮਾਇਣ ਕੋਲੋਂ ਸਿੱਖਣ ਦਾ, ਪ੍ਰਭੂ ਰਾਮ ਜੀ ਦੇ ਚਰਨਾਂ ਤੇ ਚੱਲ ਕੇ, ਉਹਨਾਂ ਆਦਰਸ਼ ਤੇ ਚੱਲ ਕੇ ਇੱਕ ਸਿੱਖਣ ਦਾ ਨਾਲ ਸਿੱਖਿਆਵਾਂ ਨੂੰ ਮੌਕਾ ਮਿਲਦਾ ਹੈ ਔਰ ਇਹ ਸਨਾਤਨ ਧਰਮ ਦੀ ਪਰੰਪਰਾ ਜੋ ਹਜ਼ਾਰਾਂ ਲੱਖਾਂ ਸਾਲਾਂ ਤੋਂ ਚੱਲ ਰਹੀ ਹੈ ਤੇ ਰਾਮਲੀਲਾ ਦੇ ਰੂਪ 'ਚ ਅਸੀਂ ਲੰਕਾ ਦਹਿਨ ਦੇ ਰੂਪ 'ਚ ਵੀ ਇਹਨੂੰ ਨਾਲ ਮਨਾਉਣਾ ਸ਼ੁਰੂ ਕੀਤਾ ਹੈ। ਧੰਨਵਾਦ।
ਸ਼੍ਰੀ ਰਾਮ ਤਲਾਈ ਮੰਦਰ ਟਰਸਟ ਦੇ ਪ੍ਰਧਾਨ ਸਾਡੇ ਨਾਲ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਪ੍ਰਧਾਨ ਜੀ, ਜਿਸ ਤਰ੍ਹਾਂ ਦਾ ਇਹ ਪ੍ਰੋਗਰਾਮ ਕਰਵਾਇਆ ਜਾਂਦਾ, ਸ਼ਹਿਰ ਦੇ ਵਿੱਚ ਝਾਕੀਆਂ ਕੱਢੀਆਂ ਜਾਂਦੀਆਂ ਵਾ, ਬਹੁਤ ਖੂਬਸੂਰਤ ਝਾਕੀਆਂ ਹੁੰਦੀਆਂ, ਤੇ ਕੀ ਲੋਕਾਂ ਨੂੰ, ਸਾਡੇ ਦਰਸ਼ਕਾਂ ਨੂੰ ਕਹਿਣਾ ਚਾਹੋਗੇ?
ਲੰਕਾ ਦਹਨ ਜਾਂ ਰਾਮਲੀਲਾ ਜਾਂ ਦੁਸਹਿਰਾ, ਵਿਜੇ ਦਸ਼ਮੀ ਉਤਸਵ, ਇਹ ਸਾਰੇ ਉਤਸਵ ਸਾਨੂੰ ਇੱਕ ਪ੍ਰੇਰਨਾ ਦਿੰਦੇ ਨੇ, ਸਾਨੂੰ ਸਿੱਖਿਆ ਦਿੰਦੇ ਨੇ ਕਿ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਕਿਸ ਤਰ੍ਹਾਂ ਭਗਵਾਨ ਰਾਮ ਨੇ ਸਮਾਜ ਦੇ ਵਿੱਚੋਂ ਬੁਰਾਈ ਨੂੰ ਖਤਮ ਕੀਤਾ, ਅਤਿਆਚਾਰ ਨੂੰ ਖਤਮ ਕੀਤਾ। ਉਹੀ ਸੰਦੇਸ਼ ਅੱਜ ਵੀ ਅਸੀਂ ਨੌਜਵਾਨ ਪੀੜ੍ਹੀ ਨੂੰ ਦੇਣਾ ਚਾਹੁੰਦੇ ਹਾਂ ਕਿ ਬਈ ਬੁਰਾਈ ਜਿਹੜੀ ਹੈ, ਇਹਦਾ ਜ਼ਿਆਦਾ ਸਮੇਂ ਬੋਲਬਾਲਾ ਨਹੀਂ ਰਹਿੰਦਾ, ਬੁਰਾਈ ਦਾ ਅੰਤ ਆਉਣਾ ਹੀ ਆਉਣਾ। ਇਹ ਸਮਾਜ ਦੇ ਵਿੱਚ ਇੱਕ ਸੰਦੇਸ਼ ਹੈ ਕਿ ਸਾਨੂੰ ਹਮੇਸ਼ਾ ਅੱਛਾਈ ਦੇ ਰਾਹ ਤੇ ਚੱਲਣਾ ਚਾਹੀਦਾ ਹੈ, ਬੁਰਾਈ ਦੇ ਕੋਲੋਂ ਦੂਰ ਰਹਿਣਾ ਚਾਹੀਦਾ ਹੈ, ਤਾਂ ਕਿ ਇਹ ਸਮਾਜ ਜਿਹੜਾ ਅੱਛਾਈ ਤੇ ਚੱਲਦਾ ਹੋਇਆ, ਭਗਵਾਨ ਰਾਮ ਦੀਆਂ ਸਿੱਖਿਆ ਸਿੱਖਿਆਵਾਂ ਤੇ ਚੱਲਦਾ ਹੋਇਆ, ਅਸੀਂ ਇੱਕ ਆਦਰਸ਼ ਸਮਾਜ, ਆਦਰਸ਼ ਦੇਸ਼ ਨੂੰ ਬਣਾਈਏ। ਇੰਨਾ ਹੀ ਮੇਰਾ ਸੰਦੇਸ਼ ਹੈ।
ਬਟਾਲਾ ਦੇ ਆਰਟਿਸਟ ਜਿਹੜੇ ਆ, ਉਹ ਲੰਕਾ ਦਹਨ ਦੇ ਮੌਕੇ ਦੇ ਉੱਤੇ ਵੱਖ-ਵੱਖ ਝਾਕੀਆਂ ਬਣਾਉਂਦੇ ਨੇ ਔਰ ਵੱਖ-ਵੱਖ ਕਰੈਕਟਰ ਜਿਹੜੇ ਆ ਆਪਣੇ ਉਹ ਪਲੇ ਕਰਦੇ ਨੇ। ਸਾਡੇ ਨਾਲ ਨੇ ਵਿਸ਼ਾਲ, ਜੋ ਕਿ ਬਾਰਾਂ ਸਾਲ ਤੋਂ ਰਾਵਣ ਦਾ ਰੋਲ ਨਿਭਾ ਰਹੇ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਕਰੈਕਟਰ ਰਾਵਣ ਦਾ ਨਿਭਾ ਕੇ, ਨੇਕੀ ਤੇ ਬਦੀ ਦੀ ਜੰਗ ਆ, ਉਹਦੇ 'ਚ ਕਰੈਕਟਰ ਰਾਵਣ ਦਾ ਨਿਭਾ ਕੇ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ?
ਜੀ, ਜੀ। ਅਹ ਜੈ ਸ਼੍ਰੀ ਰਾਮ। ਮੈਂ ਪਿਛਲੇ ਬਾਰਾਂ ਸਾਲ ਤੋਂ ਰਾਵਣ ਦਾ ਕਰੈਕਟਰ ਜੋ ਹੈ ਪਲੇ ਕਰ ਰਿਹਾ। ਰਾਵਣ ਦੇ ਕਰੈਕਟਰ ਨੂੰ ਆਮ ਦੁਨੀਆ ਨੇ ਵੈਸੇ ਕਾਫੀ ਡੀਗ੍ਰੇਡ ਕਰਕੇ ਰੱਖਿਆ, ਪਰ ਉਹਨਾਂ ਨੂੰ ਵੀ ਸਾਰਾ ਗਿਆਨ ਸੀਗਾ ਚਾਰ ਵੇਦਾਂ ਦਾ। ਪਰ ਇਹ ਸੀਗਾ ਕਿ ਉਹ ਪ੍ਰਭੂ ਜੀ ਦੀ ਲੀਲਾ ਹੀ ਜਿਹਦੇ ਕਰਕੇ ਉਹਨਾਂ ਨੂੰ ਸ਼ਰਾਪ ਮਿਲਿਆ ਸੀ ਤੇ ਉਹਨਾਂ ਨੇ ਉਹ ਬਾਣਾ ਜਿਹੜਾ ਸੀ ਉਹ ਧਾਰਨ ਕੀਤਾ ਸੀ। ਬਾਕੀ ਇਸ ਕਰੈਕਟਰ ਨੂੰ ਨਿਭਾ ਕੇ ਮੈਨੂੰ ਬੜੀ ਸੰਤੁਸ਼ਟੀ ਹੁੰਦੀ ਹੈ। ਮੈਂ ਬੜਾ ਵਧੀਆ ਮਹਿਸੂਸ ਕਰਨਾ। ਮੈਨੂੰ ਵੈਸੇ ਵੀ ਪ੍ਰਭੂ ਵੱਲੋਂ, ਚਲੋ ਮੈਨੂੰ ਬਾਰਾਂ ਸਾਲ ਹੋ ਗਏ ਕਰਦੇ ਕਰੈਕਟਰ ਨੂੰ। ਮੈਂ ਜੋ ਮੈਂ ਆਬਜ਼ਰਵ ਕੀਤਾ ਵਾ, ਅੱਜ ਕੱਲ੍ਹ ਦੇ ਲੋਕ ਵੀ ਰਾਮ ਜੀ ਨੂੰ ਘੱਟ ਤੇ ਰਾਵਣ ਨੂੰ ਜ਼ਿਆਦਾ ਫਾਲੋ ਕਰ ਰਹੇ ਆ। ਮੈਂ ਇਹੀ ਬੇਨਤੀ ਕਰਾਂਗਾ ਕਿ ਮੇਰਾ ਆਪਣਾ ਐਕਸਪੀਰੀਅੰਸ ਇਹ ਰਹਿੰਦਾ, ਮੈਂ ਜਦੋਂ ਵੀ ਬਾਹਰ ਨਿਕਲਣਾ ਗੈਟਅਪ ਦੇ ਵਿੱਚ, ਸਾਰੇ ਲੋਕ ਰਾਮ ਜੀ ਨਾਲੋਂ ਘੱਟ ਤੇ ਮੇਰੇ ਵੱਲ ਜ਼ਿਆਦਾ ਦੌੜੇ ਨੇ। ਜਿੱਦਾਂ ਕਿ ਅੱਜ ਕੱਲ੍ਹ ਦੁਨੀਆ ਸਾਰੀ ਰਾਖਸ਼ਾਂ ਵੱਲ ਜ਼ਿਆਦਾ ਜਾਂਦੀ, ਉਹਨਾਂ ਦੀ ਪ੍ਰਵਿਰਤੀ ਜਿਹੜੀ ਉਹ ਰਾਖਸ਼ੀ ਜ਼ਿਆਦਾ ਹੋ ਰਹੀ ਹੈ ਲੋਕਾਂ ਦੀ। ਮੈਂ ਸਾਰਿਆਂ ਨੂੰ ਇਹੀ ਸੰਦੇਸ਼ ਦੇਵਾਂਗਾ ਕਿ ਪ੍ਰਭੂ ਰਾਮ ਜੀ ਦੇ ਚਰਿੱਤਰ ਤੋਂ ਬੜਾ ਕੁਝ ਸਾਨੂੰ ਸਿੱਖਣ ਨੂੰ ਮਿਲਦਾ ਵਾ। ਕਿਸ ਤਰ੍ਹਾਂ ਉਹਨਾਂ ਨੇ ਆਪਣੇ ਮਾਤਾ ਪਿਤਾ ਦੀ ਆਗਿਆ ਦਾ ਪਾਲਨ ਕਰਨ ਵਾਸਤੇ ਚੌਦਾਂ ਵਰਸ਼ ਦਾ ਬਨਵਾਸ ਕੀਤਾ, ਕਿਸ ਤਰ੍ਹਾਂ ਉਹਨਾਂ ਨੇ ਬੁਰਾਈ ਦੇ ਉੱਤੇ ਅਛਾਈ ਦੀ ਜਿੱਤ ਕੀਤੀ। ਰਾਵਣ ਦਾ ਵੱਧ ਕਰਨਾ ਵੀ ਉਹਨਾਂ ਹੀ ਕੜੀਆਂ ਦੇ ਵਿੱਚ ਜੁੜਿਆ ਹੋਇਆ ਸੀਗਾ। ਇਸ ਕਰਕੇ ਸਾਰਿਆਂ ਨੂੰ ਪ੍ਰਭੂ ਰਾਮ ਜੀ ਦੀ ਲੀਲਾ ਦੇ ਵਿੱਚ ਸੰਮਿਲਿਤ ਹੋ ਕੇ ਉਹਨਾਂ ਤੋਂ ਸਿੱਖਿਆ ਲੈ ਕੇ ਆਪਣੇ ਜੀਵਨ ਦੇ ਵਿੱਚ ਉਹਨੂੰ ਲੈ ਕੇ ਜਾਣਾ ਚਾਹੀਦਾ। ਜੈ ਸ਼੍ਰੀ ਰਾਮ।
ਸੋ ਦੇਖ ਸਕਦੇ ਹੋ ਕਿ ਉਹਨਾਂ ਦਾ ਕਹਿਣਾ ਕਿ ਰਾਵਣ ਵੀ ਇੱਕ ਮਹਾਨ ਗਿਆਨੀ ਸੀ, ਜਿਨ੍ਹਾਂ ਨੂੰ ਚਾਰ ਵੇਦ ਜਿਹੜੇ ਆ ਉਹ ਜ਼ਬਾਨੀ ਯਾਦ ਸਨ ਅਤੇ ਅੱਜ ਵੀ ਜੇ ਗੱਲ ਕੀਤੀ ਜਾਵੇ ਤੇ ਅ, ਆਯੁਰਵੇਦ ਦੀ ਗੱਲ ਕੀਤੀ ਜਾਵੇ ਤੇ ਕਿੰਨੀਆਂ ਦਵਾਈਆਂ ਜਿਹੜੀਆਂ ਵਾ ਅੱਜ ਵੀ ਉਹਨਾਂ ਦੇ ਗ੍ਰੰਥ ਤੋਂ ਜਿਹੜੇ ਅ, ਉਹਨਾਂ ਨੇ ਗਿਆਤਾ ਸਨ, ਉਹ ਤੋਂ ਅੱਜ ਅ, ਰਿਸਰਚਾਂ ਜਿਹੜੀਆਂ ਹੋ ਰਹੀਆਂ ਨੇ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।